ਮੁੱਦਾ ਜੀ, 5-6 ਮਹੀਨਿਆਂ ਤੋਂ ਹੀ ਮੈਂ ਯੂਨੀਅਨ ਵਾਲਿਆਂ ਨੇ ਮੈਨੂੰ ਸਹਿਮਤੀ ਨਾਲ ਪ੍ਰਧਾਨ ਲਾਇਆ ਸੀ। ਵਧੀਆ ਸਾਡਾ ਕੰਮਕਾਰ ਚੱਲ ਰਿਹਾ ਜੀ। ਤੇ ਕੱਲ ਮੈਂ ਬਾਹਰ ਸੀਗਾ, ਪ੍ਰਸ਼ਾਸਨ ਦੇ ਹੁਣ ਪਤਾ ਨਹੀਂ ਕਿਹਦਾ ਜ਼ੋਰ ਆ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ। ਪ੍ਰਸ਼ਾਸਨ ਨੇ ਕੱਲ ਧੱਕੇਸ਼ਾਹੀ ਨਾਲ ਸਾਡੇ ਇੱਥੇ ਬੰਦੇ ਦੋ ਬਾਹਰੋਂ ਪ੍ਰਧਾਨ ਲਾਤੇ।
ਇਹਦੇ ਜੀ ਪ੍ਰਸ਼ਾਸਨ ਨੇ ਇਹ ਪ੍ਰਧਾਨ ਕੱਲ ਲਾਏ ਨੇ ਜੀ, ਉਹਨਾਂ ਕੋਲੇ ਕੋਈ ਗੱਡੀਆਂ ਨਹੀਂ ਹੈਗੀਆਂ। ਸਾਡੇ ਇਹ ਬੰਦੇ ਮੰਨਦੇ ਨਹੀਂ ਜੀ, ਸਾਡੇ ਆਪਰੇਟਰ ਆ ਵੀ ਉਹਨਾਂ ਨੂੰ ਸਵੀਕਾਰ ਨਹੀਂ ਕਰ ਰਹੇ ਹੈਗੇ। ਫਿਰ ਅਸੀਂ ਧਰਨਾ ਲਾਤਾ ਜੀ।
ਨਹੀਂ, ਮੈਂ ਤਾਂ ਲੈ ਲੈਣਾ ਜੀ।
ਠੀਕ ਹੈ, ਕੱਲ ਦੇ ਹੁਣ ਤੁਸੀਂ ਯੂਨੀਅਨ ਦੇਖ ਲਓ, ਸਾਡੀ 90 ਤੋਂ 95% ਬੰਦੇ ਸਾਡੇ ਨਾਲ ਨੇ। ਕੱਲ ਦੇ ਸਾਡੇ ਬੰਦੇ ਨੇ ਕਿਸੇ ਨੇ ਕੋਈ ਗੱਡੀ ਨਹੀਂ ਕਟਾਈ, ਕਿਉਂਕਿ ਸਾਨੂੰ ਉਹ ਬੰਦੇ ਇਹਨਾਂ ਨੂੰ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਹੈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਪ੍ਰਧਾਨ ਸੀ ਪਹਿਲੋਂ, ਉਹ ਗੁੰਡਾਗਰਦੀ ਕਰ ਰਹੇ ਸੀ, ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਸੀ। 5-5 ਹਜ਼ਾਰ ਦੀਆਂ ਪਰਚੀਆਂ ਕੱਟ ਕੇ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਜੀ ਰਘਵੀਰ ਸਿੰਘ।
ਕੀ ਮੁੱਦਾ ਭਖਿਆ ਪਿਆ ਜੀ ਅੱਜ ਇੱਧਰ?
ਮੁੱਦਾ ਜੀ, 5-6 ਮਹੀਨਿਆਂ ਤੋਂ ਹੀ ਮੈਂ ਯੂਨੀਅਨ ਵਾਲਿਆਂ ਨੇ ਮੈਨੂੰ ਸਹਿਮਤੀ ਨਾਲ ਪ੍ਰਧਾਨ ਲਾਇਆ ਸੀ। ਵਧੀਆ ਸਾਡਾ ਕੰਮਕਾਰ ਚੱਲ ਰਿਹਾ ਜੀ। ਤੇ ਕੱਲ ਮੈਂ ਬਾਹਰ ਸੀਗਾ, ਪ੍ਰਸ਼ਾਸਨ ਦੇ ਹੁਣ ਪਤਾ ਨਹੀਂ ਕਿਹਦਾ ਜ਼ੋਰ ਆ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ। ਪ੍ਰਸ਼ਾਸਨ ਨੇ ਕੱਲ ਧੱਕੇਸ਼ਾਹੀ ਨਾਲ ਸਾਡੇ ਇੱਥੇ ਬੰਦੇ ਦੋ ਬਾਹਰੋਂ ਪ੍ਰਧਾਨ ਲਾਤੇ, ਜਿਨ੍ਹਾਂ ਨੂੰ ਸਾਡੇ ਕੰਮਕਾਰ ਬਾਰੇ, ਗੱਡੀਆਂ ਵਾਸਤੇ ਇੱਕ ਪੈਸੇ ਦੀ ਵੀ ਨੌਲੇਜ ਨਹੀਂ ਹੈਗੀ ਉਹਨਾਂ ਨੂੰ, ਵੀ ਗੱਡੀਆਂ ਦਾ ਕੀ ਕੀਤਾ, ਕਿਵੇਂ ਚੱਲਣਾ, ਕੀ ਗੱਲ ਆ, ਕੀ ਬਾਤ ਆ। ਠੀਕ ਹੈ ਨਾ ਜੀ? ਹੁਣ ਕੱਲ ਪ੍ਰਸ਼ਾਸਨ ਨੂੰ ਹੁਣ ਪਤਾ ਨਹੀਂ ਉੱਤੋਂ ਜ਼ੋਰ ਆ ਕੀ ਆ ਵੀ ਸਾਡੇ ਨਾਲ ਨਜਾਇਜ਼ ਬਹੁਤ ਧੱਕਾ ਕਰ ਰਹੇ ਨੇ। ਠੀਕ ਹੈ, ਕੱਲ ਦੇ ਹੁਣ ਤੁਸੀਂ ਯੂਨੀਅਨ ਦੇਖ ਲਓ, ਸਾਡੀ 90 ਤੋਂ 95% ਬੰਦੇ ਸਾਡੇ ਨਾਲ ਨੇ। ਕੱਲ ਦੇ ਸਾਡੇ ਬੰਦੇ ਨੇ ਕਿਸੇ ਨੇ ਕੋਈ ਗੱਡੀ ਨਹੀਂ ਕਟਾਈ, ਕਿਉਂਕਿ ਸਾਨੂੰ ਉਹ ਬੰਦੇ ਇਹਨਾਂ ਨੂੰ ਕਹਿੰਦੇ ਸਾਨੂੰ ਮਨਜ਼ੂਰ ਨਹੀਂ ਹੈਗੇ ਉਹ ਬੰਦੇ ਜੀ। ਠੀਕ ਹੈ ਨਾ?
ਤੁਹਾਡੇ ਕੋਲ ਕੁੱਲ ਕੁੱਲ ਗੱਡੀਆਂ ਕਿੰਨੀਆਂ ਨੇ ਪਰਸਨਲ?
ਮੇਰੇ ਕੋਲ ਆਪਣੇ ਲਵੇ ਪਰਸਨਲੀ?
ਹਾਂਜੀ।
ਮੇਰੇ ਲਵੇ ਪੰਜ ਗੱਡੀਆਂ ਨੇ ਜੀ।
ਠੀਕ ਹੈ ਜੀ, ਤੇ ਜਿਹੜੇ ਹੁਣ ਪ੍ਰਧਾਨ ਬਣਾਏ ਨੇ ਉਹਨਾਂ ਕੋਲ ਗੱਡੀਆਂ ਜੀ?
ਉਹਨਾਂ ਕੋਲ ਕੋਈ ਗੱਡੀ ਨਹੀਂ ਹੈਗੀ ਜੀ।
ਗੱਡੀ ਨਾਲ ਕੋਈ ਲਿੰਕ ਦਿੱਕਤ?
ਨਹੀਂ ਜੀ, ਨਹੀਂ, ਮਤਲਬ ਹੀ ਨਹੀਂ ਜੀ।
ਕੀ ਮੰਗ ਚਾਹੁੰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਸਾਡੇ ਜਿੰਨੇ ਆਪਰੇਟਰ ਜਿਵੇਂ ਚਾਹੁੰਦੇ ਨੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ।
ਹਾਂਜੀ।
ਜਿਵੇਂ ਸਾਡੇ ਆਪਰੇਟਰ ਚਾਹੁੰਦੇ ਨੇ, ਜਿਹਨੂੰ ਵੀ ਚਾਹੁੰਦੇ ਨੇ, ਉਹਨੂੰ ਪ੍ਰਧਾਨ ਲਾ ਦਿਓ, ਸਾਨੂੰ ਕੋਈ ਦਿੱਕਤ ਨਹੀਂ। ਵੀ ਇਹ ਪ੍ਰਸ਼ਾਸਨ ਸਾਡੇ ਨਾਲ ਐਵੇਂ ਧੱਕਾ ਨਾ ਕਰੇ। ਪਹਿਲਾਂ ਕਿਉਂਕਿ ਕਾਂਗਰਸ ਵੇਲੇ ਸਾਡੇ ਨਾਲ ਬਹੁਤ ਧੱਕਾ ਹੋਇਆ, ਸਾਡੀਆਂ ਯੂਨੀਅਨ ਭੰਗ ਕਰਕੇ ਬਹੁਤ ਅਸੀਂ ਪਿੱਛੇ ਜਾ ਚੁੱਕੇ ਹਾਂ। ਹੁਣ ਚਲੋ 5-6 ਮਹੀਨਿਆਂ ਤੋਂ ਸਾਡਾ ਵਧੀਆ ਕੰਮਕਾਰ ਚੱਲ ਰਿਹਾ ਤੇ ਹੁਣ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਮੌਜੂਦਾ ਐਮਐਲਏ ਸਾਹਿਬ ਨੂੰ ਮਿਲਣਾ ਸੀ?
ਮਿਲੇ ਸੀਗੇ ਜੀ, ਕੱਲ ਗਏ ਸੀਗੇ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ, ਦਿਲਾਸਾ ਦਿੱਤਾ। ਉਸ ਤੋਂ ਬਾਅਦ ਸਾਨੂੰ ਚੌਂਕੀ ਵਾਲਿਆਂ ਨੇ ਬੁਲਾਇਆ, ਬੁਲਾ ਕੇ ਉੱਤੇ ਤੇ ਸਾਡੇ ਯੂਨੀਅਨ ਦੀਆਂ ਚਾਬੀਆਂ ਬੰਦ ਸੀ, ਯੂਨੀਅਨ ਚਾਬੀਆਂ ਤੱਕ ਬੁਲਾ ਕੇ ਸਾਡੇ ਤੋਂ ਇਹਨਾਂ ਨੂੰ ਦਿੱਤੀਆਂ ਗਈਆਂ। ਪਤਾ ਨਹੀਂ ਕਿਹਦੇ ਉੱਤੇ ਸ਼ਹਿ ਤੇ ਧੱਕਾ ਕਰ ਰਹੇ ਨੇ ਸਾਡੇ ਨਾਲ।
ਹਾਂਜੀ ਪ੍ਰਧਾਨ ਸਾਹਿਬ, ਯੂਨੀਅਨ ਦੇ ਵਿੱਚ ਕੱਲ ਤੁਹਾਨੂੰ ਦੋਵਾਂ ਨੂੰ ਨਵੀਂ ਪ੍ਰਧਾਨਗੀ ਮਿਲੀ ਹੈ, ਪਰ ਤੁਹਾਡੀ ਯੂਨੀਅਨ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ।
ਜੀ। ਹਾਂਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ, ਜਿਹੜੇ ਪ੍ਰਧਾਨ ਸੀ ਪਹਿਲੋਂ, ਉਹ ਗੁੰਡਾਗਰਦੀ ਕਰ ਰਹੇ ਸੀ, ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਸੀ। 5-5 ਹਜ਼ਾਰ ਦੀਆਂ ਪਰਚੀਆਂ ਕੱਟ ਕੇ ਲੋਕਾਂ ਨਾਲ ਧੱਕਾਸ਼ਾਹੀ ਕਰਦੇ ਹਨ ਵੱਧ ਤੋਂ ਵੱਧ ਜਿੰਨੀ ਵੀ ਹੁੰਦੀ ਸੀ। ਇਹ 7-8 ਬੰਦੇ ਜੋ ਰਲੇ ਹੋਏ ਨੇ, ਧੱਕਾ ਕਰਕੇ, ਗੁੰਡਾਗਰਦੀ ਕਰਕੇ ਕਈ ਬੰਦਿਆਂ ਨੂੰ ਇੱਥੇ ਪਰਚੀਆਂ ਨਹੀਂ ਕੱਟਣ ਦਿੰਦੇ, ਆਪਣੇ ਨੰਬਰ ਉੱਪਰ ਲਾ ਲੈਂਦੇ ਸੀ। ਬਹੁਤ ਜ਼ਿਆਦਾ ਇਹਨਾਂ ਨਾਲ ਨਜਾਇਜ਼ ਕਰ ਰਹੇ ਸੀ। ਇਹਨਾਂ ਹੁਣ ਉਹਨਾਂ ਨੂੰ ਗੁੰਮਰਾਹ ਕਰਕੇ ਯੂਨੀਅਨ ਥੋੜ੍ਹੇ ਬਹੁਤਿਆਂ ਨੂੰ, ਉਹਨਾਂ ਨੂੰ ਆਪਣੇ ਪੱਖ ਵਿੱਚ ਕਰਕੇ ਉਹਨਾਂ ਨੂੰ ਪਰਚੀਆਂ ਨਹੀਂ ਕੱਟਣ ਦੇ ਰਹੇ, ਜੋ ਕਿ ਅੱਜ ਵੀ ਸਵੇਰੇ ਪਰਚੀਆਂ ਕੱਟਣੀਆਂ, ਪਰ ਕੋਈ ਉੱਥੇ ਆਇਆ ਨਹੀਂ। ਇਹਨਾਂ ਨੂੰ ਧੱਕੇ ਨਾਲ ਉੱਥੇ ਬਿਠਾ ਰਹੇ ਨੇ, ਬਹੁਤ ਜ਼ਿਆਦਾ ਧੱਕਾ ਕਰ ਰਹੇ ਆ।
ਬਾਹਰ ਜਿਨ੍ਹਾਂ ਨੇ ਧਰਨਾ ਲਾਇਆ, ਉਹਨਾਂ ਦਾ ਇਹ ਇਲਜ਼ਾਮ ਹੈ ਵੀ ਸਾਡੀ 350 ਯੂਨੀਅਨ ਦੇ ਵਿੱਚ ਗੱਡੀ ਹੈ, ਜਿਹਦੇ ਵਿੱਚੋਂ ਤੁਹਾਡੇ ਨਾਲ ਸਿਰਫ 10-20 ਬੰਦੇ ਨੇ ਔਰ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਲਗਾਏ ਗਏ।
ਹਾਂਜੀ। ਵੇਖੋ ਜੀ, ਬੰਦੇ ਆਪਣੇ ਕੋਲ ਸਾਰੇ ਵਾਧੂ ਨੇ, ਪਰ ਉਹਨਾਂ ਦੇ ਨਾਲ ਵੇਖੋ ਜਾ ਕੇ ਕਿੰਨੇ ਕੁ ਬੰਦੇ ਬੈਠੇ ਨੇ। ਬਾਹਰ ਦੇ ਬੰਦੇ ਉਹਨਾਂ ਬਿਠਾ ਰੱਖੇ ਨੇ ਕੋਲ ਆਪਣੇ। ਜਿਹਨੇ ਪਹਿਲੋਂ ਦੋ ਪ੍ਰਧਾਨ ਲੱਗੇ ਸੀ, ਉਹਨਾਂ ਕੋਲ ਕੋਈ ਗੱਡੀ ਨਹੀਂ ਸੀ, ਉਹ ਸਿਰਫ ਇੱਕ ਧੱਕੇ ਨਾਲ ਬੈਠੇ ਸੀ। ਜਿਹੜੇ ਪ੍ਰਧਾਨ ਇਹਨਾਂ ਲਾ ਰੱਖੇ ਸੀ, ਉਹ ਗੱਡੀਆਂ ਲੈ ਕੇ ਹਫ਼ਤਾ ਹਫ਼ਤਾ ਇੱਥੇ ਆਉਂਦੇ ਨਹੀਂ ਹੈਗੇ। ਇੱਥੇ ਜਿਹੜੇ ਪ੍ਰਧਾਨ ਬਣਾਏ ਨੇ, ਉਹ ਸਿਰਫ ਇੱਕ ਇਹਨਾਂ ਟੈਂਪਰੇਰੀ ਬਿਠਾ ਰੱਖੇ ਸੀ, ਜੋ ਇੱਥੇ ਸਾਰਾ ਦਿਨ ਆਪਣਾ ਖਾਂਦਾ ਪੀਂਦੇ ਸੀ, ਸਾਰਾ ਦਿਨ ਚਾਹਾਂ ਪੀ ਲਈਆਂ, ਦਾਰੂਆਂ ਪੀ ਲਈਆਂ, ਸਾਰਾ ਦਿਨ ਇੱਥੇ ਬਹਿ ਕੇ ਬਸ ਆਪਣਾ ਸ਼ੁਗਲ ਮੇਲਾ ਕਰਕੇ ਘਰਾਂ ਨੂੰ ਤੁਰ ਜਾਂਦੇ ਸੀ। ਜਿਹੜੇ ਗੱਡੀਆਂ ਵਾਲੇ ਸੀ, ਉਹ ਆਪਣੀਆਂ ਗੱਡੀਆਂ ਲੈ ਕੇ ਤੁਰ ਜਾਂਦੇ ਸੀ ਸਾਰੇ। ਜਿਹੜੇ ਦੋ ਪ੍ਰਧਾਨ ਲਾ ਰੱਖੇ ਸੀ, ਉਹ ਮਹੀਨਾ ਮਹੀਨਾ ਇੱਥੇ ਆ ਨਹੀਂ ਰਹੇ। ਇਹ ਨਜਾਇਜ਼ ਪ੍ਰਧਾਨ ਬੈਠੇ ਸੀ, ਜਿਹੜੇ ਧੱਕੇ ਨਾਲ ਬੈਠੇ ਸੀ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ, ਜੋ ਗੱਡੀਆਂ ਵਾਲੇ ਹੈਗੇ ਨੇ ਆਪਣੇ ਨਾਲ ਦੇ ਸਾਰੇ ਵੀਰ ਮੇਰੇ, ਇਹਨਾਂ ਨੂੰ ਪੁੱਛ ਸਕਦੇ ਹੋ ਕੀ ਹੋ ਰਿਹਾ ਤੁਹਾਡੇ ਨਾਲ, ਧੱਕਾ ਕਰ ਰਹੇ।
ਨਹੀਂ, ਉਹ ਇਹ ਗੱਲ ਕਹਿ ਰਹੇ ਨੇ ਵੀ ਪ੍ਰਸ਼ਾਸਨ ਨੇ ਧੱਕੇ ਨਾਲ ਇੱਥੇ ਤੁਹਾਨੂੰ ਲਾਇਆ।
ਹਾਂਜੀ। ਦੇਖੋ ਜੀ, ਪ੍ਰਸ਼ਾਸਨ ਆਪਣੇ ਨਾਲ ਹੀ, ਪ੍ਰਸ਼ਾਸਨ ਤੋਂ ਬਿਨਾਂ ਇੱਥੇ ਆਪਾਂ ਗੱਡੀਆਂ ਚਲਾ ਵੀ ਨਹੀਂ ਸਕਦੇ। ਨਜਾਇਜ਼ ਪਰਚੀਆਂ ਕਟਾ ਕੇ ਇਹ ਬਿਨਾਂ ਪਰਚੀ ਤੋਂ ਗੱਡੀਆਂ ਫੈਕਟਰੀਆਂ ਵਿੱਚੋਂ ਭਰ ਰਹੇ ਨੇ, ਜੋ ਕਿ ਉੱਥੋਂ ਜ਼ਿਆਦਾ ਪੈਸੇ ਲੈ ਕੇ ਡਰਾਈਵਰਾਂ ਤੋਂ ਬਾਹਰੋਂ ਬਾਹਰ ਗੱਡੀਆਂ ਭਰਾ ਰਹੇ ਨੇ।
ਇਹਦੀ ਕੋਈ ਵੋਟਿੰਗ ਨਹੀਂ ਹੁੰਦੀ ਤੁਹਾਡੀ ਯੂਨੀਅਨ ਦੀ?
ਨਾ, ਕੋਈ VOTING ਨਹੀਂ ਹੁੰਦੀ ਹੈਗੀ। ਸਾਨੂੰ ਤਾਂ ਸਾਰੇ ਸਾਡੇ ਭਰਾਵਾਂ ਨੇ ਜੋੜਿਆ ਜੀ। ਇਹਨਾਂ ਕਿਹਾ ਵੀ ਤੁਸੀਂ ਪ੍ਰਧਾਨ ਲੱਗੋ, ਅਸੀਂ ਤੁਹਾਡੇ ਨਾਲ ਆ, ਜੋ ਵੀ ਤੁਹਾਡੀ ਲੋੜ ਹੋਏਗੀ ਅਸੀਂ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ।
ਨਹੀਂ, ਉਹ ਇਹ ਗੱਲ ਕਹਿ ਰਹੇ ਨੇ ਜਿੰਨੇ ਉੱਥੇ ਧਰਨੇ 'ਚ ਬੰਦੇ ਬੈਠੇ ਨੇ ਵੀ ਇੱਕ ਵੀ ਬੰਦਾ ਬਾਹਰ ਦਾ ਜੇ ਇੱਥੇ ਹੋਵੇ ਅਸੀਂ ਦੇਣਦਾਰ ਹਾਂ।
ਉਹ ਦੇਖੋ ਜੀ, ਉਹਦੇ ਕਹਿਣ ਨੂੰ ਤਾਂ ਕਹਿਣ ਨੂੰ ਜੋ ਮਰਜ਼ੀ ਕਹੀ ਜਾਓ ਜੀ। ਉੱਥੇ ਚਾਰ ਕੁ ਬੰਦੇ ਬਹਿੰਦੇ ਨੇ, ਬਸ ਅੱਧਾ ਘੰਟਾ ਬਹਿੰਦੇ ਨੇ, ਫਿਰ ਉੱਠ ਕੇ ਚਲੇ ਜਾਂਦੇ ਨੇ ਜੀ।
ਨੂੰ ਜਿਹੜੇ ਨਵੇਂ ਪ੍ਰਧਾਨ ਬਣੇ ਨੇ, ਉਹ ਕਹਿੰਦੇ ਨੇ ਜੀ ਪੁਕਾਰ ਕਰੋ ਸਾਡੀ। ਦੇਖੋ, ਸਾਡਾ ਕੰਮ ਪੁਕਾਰ ਕਰਨਾ ਜੀ, ਮੈਂ ਪੁਕਾਰ ਕਰ ਰਿਹਾ, ਲੇਕਿਨ ਜਿਹੜੇ ਸਾਰੇ ਆਪਰੇਟਰ ਨੇ ਸਾਡੇ, ਉਹ ਇਕਜੁੱਟ ਹੋ ਕੇ ਇੱਥੇ ਬੈਠੇ ਨੇ। ਆਪਰੇਟਰਾਂ ਦੇ ਨਾਲ ਹੀ ਮਾਲ ਭੁਗਤਣਾ ਹੈ ਜੀ। ਤੇ ਹੁਣ ਆਪਰੇਟਰ ਕਹਿੰਦੇ ਨੇ ਅਸੀਂ ਜਿਹੜੇ ਨਵੇਂ ਪ੍ਰਧਾਨ ਨੇ ਉਹਨਾਂ ਕੋਲ ਮਤਲਬ ਕੋਈ ਗੱਡੀ ਵਗੈਰਾ ਨਹੀਂ ਗੇ। ਚਲੋ ਲਗਾਏ ਗਏ ਨੇ ਇੱਥੇ। ਪਰ ਸਾਡੇ ਆਪਰੇਟਰ ਇਹ ਗੱਲ ਕਹਿੰਦੇ ਨੇ ਵੀ ਜੇ ਲੱਗਣਾ ਤਾਂ ਉਹਨਾਂ ਵਿੱਚੋਂ ਕੋਈ ਸਾਡਾ ਆਪਦਾ ਆਪਰੇਟਰ ਲੱਗੇ ਪ੍ਰਧਾਨ, ਪ੍ਰਧਾਨਾਂ ਦੇ ਨਾਲ ਕੋਈ ਇਤਰਾਜ਼ ਨਹੀਂ ਇਹਨਾਂ ਨੂੰ। ਪਰ ਲੇਕਿਨ ਅਸੀਂ ਪੁਕਾਰ ਕਰਨ ਜਾਂਦੇ ਹਾਂ, ਉੱਥੇ ਕੋਈ ਗੱਡੀ ਨਹੀਂ ਕਟਵਾਉਣ ਜਾਂਦਾ। ਇੰਡਸਟਰੀ ਸਾਨੂੰ ਫੋਨ ਕਰਦੀ ਹੈ, ਇੰਡਸਟਰੀ ਨਾਲ, ਜਦਕਿ ਸਾਡਾ ਇੰਡਸਟਰੀ ਨਾਲ ਕੋਈ ਰੋਲਾ ਨਹੀਂ, ਕੋਈ ਰੇਟਾਂ ਦਾ ਨਹੀਂ, ਕੋਈ ਢੋਆ ਢਵਾਈ ਦਾ ਨਹੀਂ, ਸਭ ਬੜਾ ਸੋਹਣਾ ਕੰਮ ਚੱਲ ਰਿਹਾ। ਹੁਣ ਅਸੀਂ ਮੁਨਸ਼ੀ ਦੋਵਾਂ ਪਾਸੇ ਫਸੇ ਹੋਏ ਹਾਂ। ਜੇ ਇਹਨਾਂ ਵੱਲ ਦੇਖੀਏ, ਅਸੀਂ ਇਹਨਾਂ ਦੇ ਨਾਲ ਹੀ ਆ, ਕਿਉਂਕਿ ਜੇ ਇਹ ਉੱਥੇ ਗੱਡੀਆਂ ਕਟਾਉਣ ਜਾਣਗੇ ਤਾਂ ਅਸੀਂ ਗੱਡੀਆਂ ਕੱਟ ਕੇ ਇੰਡਸਟਰੀ ਨੂੰ ਅਵੇਲੇਬਲ ਕਰਾਂਗੇ। ਇੱਥੇ ਸਾਡੀ ਮਜਬੂਰੀ ਬਣ ਗਈ। ਮੇਰੀ ਪੁਰਜ਼ੋਰ ਮੰਗ ਆ ਪ੍ਰਸ਼ਾਸਨ ਨੂੰ, ਮਾਨਯੋਗ ਆਪਣਾ ਚੇਤਨ ਸਿੰਘ ਜੋੜਾ ਮਾਜਰਾ ਜੀ ਨੂੰ ਵੀ ਰਿਕੁਐਸਟ ਹੈ ਵੀ ਸਾਡਾ ਕੋਈ ਨਾ ਕੋਈ ਸਾਡਾ ਹੱਲ ਕੀਤਾ ਜਾਵੇ।
ਜੋੜਾ ਮਾਜਰਾ ਜੀ ਤੱਕ ਪਹੁੰਚ ਕੀਤੀ ਹੈ?
ਹਾਂਜੀ, ਕੱਲ ਗਏ ਸੀਗੇ।
ਉਹਨਾਂ ਨੇ ਕੀ ਤੁਹਾਨੂੰ ਕਿਹਾ?
ਉਹਨਾਂ ਦੇ ਆਫਿਸ ਕੱਲ ਗਏ ਸੀਗੇ, ਕੱਲ ਸਾਨੂੰ ਉਹ ਮਿਲੇ ਨਹੀਂ ਸੀਗੇ।
ਟਵਾਣਾ ਜੀ।
ਤੇ ਟਵਾਣਾ ਜੀ ਸਰ ਨਾਲ ਗੱਲ ਹੋਈ ਸੀਗੀ ਤੇ ਉਹ ਇਹਨਾਂ ਦੇ ਮਤਲਬ ਥਰੂ ਫੋਨ ਦੇ ਉੱਤੇ ਗੱਲ ਹੋਈ ਸੀ ਉਸਤਾਦ ਰਘਵੀਰ ਜੀ ਦੇ ਨਾਲ, ਤੇ ਉਹਨਾਂ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਤੁਹਾਡਾ ਮਤਲਬ ਜਿਵੇਂ ਕੰਮ ਚੱਲਦਾ ਤੁਸੀਂ ਉਵੇਂ ਚਲਾਓ। ਉਸ ਤੋਂ ਬਾਅਦ ਇੱਥੇ ਪ੍ਰਸ਼ਾਸਨ ਆਇਆ ਤੇ ਉਹ ਪ੍ਰਧਾਨ ਲਗਾ ਕੇ ਮਤਲਬ ਸ਼ਾਂਤੀਪੂਰਵਕ ਚਲੇ ਗਏ। ਸਾਡੇ ਕੋਈ ਕਿਸੇ ਨਾਲ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ।
ਸਾਡੇ ਪੁਰਾਣੇ ਪ੍ਰਧਾਨ ਕੰਮ ਚੱਲ ਸਾਡਾ ਪ੍ਰਧਾਨ ਜਿਹੜਾ ਪੁਰਾਣਾ ਪ੍ਰਧਾਨ ਹੈ ਜੀ, ਵਧੀਆ
ਸਾਡੇ ਪੁਰਾਣੇ ਕੰਮ ਚੱਲ ਰਿਹਾ ਜੀ।
ਤੇ ਜਿਹੜੀ ਚੋਣ ਹੁੰਦੀ ਹੈ ਪ੍ਰਧਾਨਗੀ ਦੀ, ਇਹ ਕਿੰਨੀ ਦੇਰ ਵਾਸਤੇ ਹੁੰਦੀ ਹੈ ਜੀ?
ਕੰਮ ਚਲਾ ਰਿਹਾ। ਇਹ ਸਾਲ ਵਾਸਤੇ ਹੁੰਦੀ ਹੈ।
ਸਾਲ ਵਾਸਤੇ ਹੁੰਦੀ ਹੈ।
ਕੰਮ ਵਧੀਆ ਕਰੂਗਾ ਜੀ, ਦੂਜੇ ਸਾਲ ਵੀ ਰਹਿ ਜਾਊਗਾ।
ਜੇ ਕੰਮ ਚੱਲੇ ਤੇ ਮਨ ਕਰੇ ਦੂਜਾ ਵੀ ਰਹਿ ਜੇ, ਤੀਜੇ ਵੀ ਰਹਿ ਜੇ ਜੀ।
ਕੰਮ ਵਧੀਆ ਕਰ ਰਹੇ ਨੇ ਜੀ, ਕੰਮ ਵਧੀਆ ਚੱਲ ਰਿਹਾ ਸਾਡਾ, ਕੋਈ ਐਵੇਂ ਦੀ ਗੱਲਬਾਤ ਨਹੀਂ ਹੈਗੀ ਜੀ।
ਸਾਡੇ ਪਹਿਲਾਂ ਵਾਲੇ ਪ੍ਰਧਾਨ ਹੀ ਰਹੇ।
ਜੇਕਰ ਤੁਹਾਡੀਆਂ ਮੰਗਾਂ ਨਾ ਮੰਨੇਗੀਆਂ, ਅਗਲੇ ਕੀ ਕਾਰਵਾਈ ਕਰੋਗੇ?
ਬਾਅਦ ਧਰਨੇ ਵਾਲੀ ਗੱਲ ਆ, ਫਿਰ ਰੋਡ ਜਾਮ ਤੇ ਜਿਵੇਂ ਆਪਰੇਟਰ ਕਹਿ ਰਹੇ ਨੇ, ਅਸੀਂ ਵੱਡਾ ਰੋਡ ਜਾਮ ਕਰਾਂਗੇ ਜੀ। ਬਾਬਾ ਬੰਦਾ ਸਿੰਘ ਬਹਾਦਰ ਚੌਂਕ 'ਚ ਬੈਠਣਗੇ ਜੀ।
ਅਸੀਂ ਇਹੀ ਮੰਗ
ਬਿਨਾਂ।